ਅੱਜ ਜਿਹੜੀ ਹੈਗੀ ਹੈ ਬੱਸ ਸਟੈਂਡ ਦੀ ਬੈਕ ਸਾਈਡ ਤੇ ਤੁਹਾਡੇ ਵੱਲੋਂ ਜਿਹੜੀ ਚੈਕਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਸਰ?
ਸਰਕਾਰ ਵੱਲੋਂ ਚਲਾਈ ਹੋਈ ਮੁਹਿੰਮ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਡੀਜੀਪੀ ਸਾਹਿਬ ਵੱਲੋਂ ਆਏ ਹੋਏ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਾਡੇ ਐਸਐਸਪੀ ਬਰਨਾਲਾ ਸਰਫਰਾਜ਼ ਆਲਮ ਜੀ ਵੱਲੋਂ ਤਿਆਰ ਕੀਤੇ ਹੋਏ ਪਲਾਨ ਦੇ ਮੁਤਾਬਕ ਅਸੀਂ ਅੱਜ ਸਾਰੇ ਬਰਨਾਲਾ ਪੁਲਿਸ ਇੱਕ ਵਾਰ ਫਿਰ ਤੋਂ ਸਰਚ ਆਪਰੇਸ਼ਨ ਕਾਸੋ ਸਾਡਾ ਚੱਲ ਰਿਹਾ ਸਵੇਰੇ ਮਾਰਨਿੰਗ ਦਾ, ਜੋ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਸਾਡਾ ਇਹ ਅ, ਯੁੱਧ ਨਸ਼ਾ ਵਿਰੁੱਧ ਦੇ ਤਹਿਤ ਜਿਹੜਾ ਸਾਡਾ ਇਹ ਕਾਸੋ ਆਪਰੇਸ਼ਨ ਜਿਹੜਾ ਚੱਲ ਰਿਹਾ ਸੀਗਾ, ਉਸ ਦੇ ਵਿੱਚ ਹੁਣ ਤੱਕ ਚਾਰ ਸੌ ਗਿਆਰਾਂ ਐਫ I R ਹੁਣ ਤੱਕ ਟੋਟਲ ਮੁਕੱਦਮੇ ਜਿਹੜੇ ਦਰਜ ਹੋ ਚੁੱਕੇ ਆ, ਸੱਤ ਸੌ ਛਪੰਜਾ ਦੇ ਕਰੀਬ ਦੋਸ਼ੀ ਜਿਹੜੇ ਅਰੈਸਟ ਕਰ ਚੁੱਕੇ ਆ ਔਰ ਤਕਰੀਬਨ ਜਿਹੜੇ ਹੈਗੇ ਸਾਡੇ ਕੋਲ ਤਿੰਨ ਸੌ ਉਣਹੱਤਰ ਦੇ ਕਰੀਬ ਜਿਹੜੇ ਆ ਇਹ ਟੋਟਲ ਕਾਸੋ ਹੋ ਚੁੱਕੇ ਨੇ ਤੇ ਇਸ ਦੇ ਵਿੱਚ ਕਾਫੀ ਸਾਰੀ ਰਿਕਵਰੀਆਂ ਹੋਈਆਂ ਤੇ ਬਹੁਤ ਸਾਰੇ ਤੁਹਾਡੇ ਵੱਲੋਂ ਮੈਸੇਜ ਆਏ ਔਰ ਲੋਕਾਂ ਵੱਲੋਂ ਮੈਸੇਜ ਆਏ ਕਿ ਇਸ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲੀ ਹੈ, ਇਸ ਦੇ ਵਿੱਚ ਮਤਲਬ ਕਾਫੀ ਠੱਲ ਪਈ ਹੈ ਨਸ਼ੇ ਨੂੰ। ਤਾਂ ਇਸ ਦੇ ਨਾਲ ਹੀ ਸਾਨੂੰ ਵੀ ਬੜੀ ਐਨਰਜੀ ਮਿਲਦੀ ਹੈ ਜਦੋਂ ਤੁਹਾਡੇ ਰਾਹੀਂ ਸਾਨੂੰ ਇਹ ਸੰਦੇਸ਼ ਮਿਲਦਾ ਹੈ। ਤਾਂ ਹੁਣ ਜਿਹੜੀ ਸਾਡੀ ਪੁਲਿਸ ਹੈ ਹੋਰ ਇੰਨੀ ਠੰਡ ਦੇ ਬਾਵਜੂਦ ਧੁੰਦ ਪੂਰੀ ਪਈ ਹੈ ਤੁਹਾਡੇ ਸਾਹਮਣੇ, ਲੇਕਿਨ ਇਸ ਸਵੇਰ ਸਾਡੇ ਸਾਰੇ ਬਰਨਾਲਾ ਪੁਲਿਸ ਆਪਣੇ ਕਾਸੋ ਆਪਰੇਸ਼ਨ ਦੇ ਅਭਿਆਨ ਨੂੰ ਜਾਰੀ ਰੱਖਿਆ ਹੋਇਆ, ਅਗਾਂਹ ਵੀ ਜਾਰੀ ਰੱਖਾਂਗੇ। ਤੇ ਇਸ ਦੇ ਵਿੱਚ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਵੇਂ ਸਾਨੂੰ ਪਹਿਲਾਂ ਪੁਰਜੋਰ ਸਾਨੂੰ ਆਪਣੀ ਉਹ ਅ, ਨਾਲ ਚੜ੍ਹ ਕੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਤੇ ਹੋਰ ਵੀ ਸਗੋਂ ਸਾਡੇ ਨਾਲ ਸ਼ਾਮਲ ਹੋ ਕੇ ਔਰ ਜਿਹੜੇ ਨੌਜਵਾਨ ਬੱਚੇ ਸਾਡੇ ਪਰਿਵਾਰ ਦੇ ਬੱਚੇ ਵੀ ਨੇ ਜਿਹੜੇ ਇਹਨਾਂ ਨੂੰ ਹੱਲ ਕਰਨ ਵਾਸਤੇ ਸਪੋਰਟ ਕਰ ਰਹੇ ਨੇ, ਪਰ ਜਿਹੜੇ ਬੱਚੇ ਸਿੱਧੇ ਰਾਹ ਪੈਣਾ ਚਾਹੁੰਦੇ ਨੇ, ਜਿਹੜੇ ਇਸ ਬਿਮਾਰੀ ਨਾ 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 ਮੁਰਾਦ ਬਿਮਾਰੀ ਜਿਹੜੀ ਹੈ ਇਹਨਾਂ ਜਿਹੜੇ ਲਿਪਤ ਹੋ ਗਏ, ਇਸ ਨੂੰ ਨਿਕਲਣਾ ਚਾਹੁੰਦੇ ਨੇ, ਉਹਨਾਂ ਨੂੰ ਅਸੀਂ ਸਰਕਾਰ ਵੱਲੋਂ ਜਿਹੜੀ ਚਲਾਈ ਹੋਈ ਮੁਹਿੰਮ ਨੂੰ ਉਹਨਾਂ ਨੂੰ ਇਹ ਗੋਲਡਨ ਚਾਂਸ ਹੈ ਵੀ ਉਹ ਆਪਣਾ ਵੱਧ ਚੜ੍ਹ ਕੇ ਆਪ ਆਉਣ, ਤਾਂ ਅਸੀਂ ਸਾਰੇ ਸਰਕਾਰ ਵੱਲੋਂ ਚਲਾਈ ਹੋਈ ਮੁਹਿੰਮ ਦੇ ਨਾਲ ਉਹਨਾਂ ਨਾਲ ਖੜ੍ਹ ਕੇ ਪੁਰਜੋਰ ਹਰ ਪਾਸਿਓਂ ਉਹਨਾਂ ਦੀ ਅ, ਕੋਸ਼ਿਸ਼ ਕਰਕੇ ਉਹਨਾਂ ਦੇ ਮਨ ਦੇ ਨਾਲ ਜੇ ਉਹ ਆਪਣੇ ਮਨ 'ਚ ਠਾਣ ਲੈਣ ਵੀ ਹਾਂ ਵੀ ਅਸੀਂ ਇਹ ਛੱਡਣਾ, ਤਾਂ ਕੋਈ ਚੀਜ਼ ਐਸੀ ਜਿਹੜੀ ਨਾ ਛੱਡੀ ਜਾ ਸਕੇ।
ਸਰ, ਅੱਜ ਇੱਥੋਂ ਕੁਝ ਬਰਾਮਦ ਹੋਇਆ ਇਸ ਜਗ੍ਹਾ ਤੋਂ?
ਹਾਲੇ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ, ਜਿਵੇਂ ਹੀ ਇੱਥੋਂ ਕੋਈ ਬਰਾਮਦਗੀ ਹੋਏਗੀ ਤਾਂ ਆਪ ਜੀ ਨੂੰ ਦੱਸਿਆ ਜਾਊਗਾ।
ਸਰ, ਇੱਕ ਦਾਣਾ ਮੰਡੀ ਰੋਡ ਤੇ ਛੱਜੂ ਰੋਸ਼ਨ ਕਾਰਖਾਨੇ ਦੇ ਕੋਲ ਕਾਫੀ ਜ਼ਿਆਦਾ ਜਿਸ ਤਰ੍ਹਾਂ ਕਹਿੰਦੇ ਆਵਾਜ਼ਾਂ ਮਾਰਦੇ ਆ ਨਿਕਲਣ ਲੱਗਿਆਂ ਲੋਕਾਂ ਨੂੰ ਵੀ ਆਜੋ ਨਸ਼ਾ ਲੈ ਲਓ, ਨਸ਼ਾ ਸ਼ਰੇਆਮ ਮਤਲਬ ਦਿਖ ਰਿਹਾ ਉੱਥੇ, ਉਸ ਉੱਥੇ ਸਰ ਜਗ੍ਹਾ ਤੇ ਤੁਸੀਂ ਮਤਲਬ ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਜਾਵੇ?
ਦੇਖੋ, ਸਾਡਾ ਸਮੇਂ-ਸਮੇਂ ਸਿਰ ਸਾਡੀ ਆਪਣੇ ਸਿਵਲ ਪਾਸ ਚੱਲ ਦੇ ਵਿੱਚ ਵੀ ਸਾਡੇ ਜਵਾਨ ਲੱਗੇ ਹੁੰਦੇ ਆ, ਸਾਡਾ ਆਪਣਾ ਸੀ ਆਈ ਏ ਵੀ ਇਸ ਦੇ ਉੱਤੇ ਮੋਨੀਟਰ ਕਰਦਾ ਰਹਿੰਦਾ ਟਾਈਮ ਟੂ ਟਾਈਮ ਔਰ ਤੁਹਾਡੇ ਵੱਲੋਂ ਹੁਣ ਸਾਨੂੰ ਇਹ ਮੈਸੇਜ ਮਿਲ ਰਿਹਾ, ਅਸੀਂ ਹੋਰ ਇਹਨੂੰ ਚੰਗੀ ਤਰ੍ਹਾਂ ਦੇਖ ਕੇ ਤੇ ਇਸ ਨੂੰ ਨਜਿੱਠਾਂਗੇ, ਕੋਈ ਪ੍ਰੋਬਲਮ ਨਹੀਂ ਸਾਡੇ ਲਈ ਔਰ ਜਲਦੀ ਸਮਾਪਤ ਕਰਾਂਗੇ ਉੱਥੋਂ।
ਸਰ, ਜਿਸ ਤਰ੍ਹਾਂ ਇੱਕ ਤੁਸੀਂ ਇੱਥੇ ਜਵਾਨ ਨੂੰ ਕਹਿ ਰਹੇ ਸੀਗੇ ਵੀ ਡਰਾਈਵਰ ਬਣਿਆ ਉਹ, ਉਹਨੂੰ ਸ਼ਾਬਾਸ਼ ਵੀ ਦੇ ਰਹੇ ਸੀਗੇ। ਤੁਸੀਂ ਹੋਰ ਜਿਹੜੀ ਹੈਗੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ ਜੀ, ਜਿਹੜਾ ਦੇਖੋ ਸਿੱਧੇ ਰਾਹ ਪਿਆ, ਹੁਣ ਤੁਹਾਡੇ ਸਾਹਮਣੇ ਅਸੀਂ ਇਸ ਘਰ ਦੀ ਸਰਚ ਵਾਸਤੇ ਗਏ ਤੇ ਮੈਨੂੰ ਦੱਸਿਆ ਡਿਪਟੀ ਸਾਹਿਬ ਨੇ ਜੀ ਇਹ ਪਹਿਲਾਂ ਪੁਰਾਣੇ ਕੇਸਾਂ ਦੇ ਵਿੱਚ ਇਨਵੋਲਵ ਸੀਗਾ, ਲੇਕਿਨ ਇਹ ਹੁਣ ਟਰੱਕ ਡਰਾਈਵਿੰਗ ਦਾ ਕੰਮ ਕਰਨਾ ਸ਼ੁਰੂ ਕਰਤਾ ਔਰ ਇਹੋ ਜਿਹੇ ਬੰਦਿਆਂ ਨੂੰ ਅਸੀਂ ਸ਼ਾਬਾਸ਼ ਦੇਵਾਂਗੇ ਔਰ ਉਹਨਾਂ ਨੂੰ ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਏਗੀ ਤਾਂ ਉਹਨਾਂ ਦੀ ਹੈਲਪ ਕਰਾਂਗੇ। ਤਾਂ ਅਸੀਂ ਬਾਕੀ ਸਾਰਿਆਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਵੀ ਆਪਾਂ ਸਿੱਧੇ ਰਾਹ ਪੈਣ ਦੇ ਨਾਲ ਦੇਖੋ ਬੰਦਾ ਸੁੱਖ ਚੈਨ ਦੀ ਨੀਂਦ ਨਾਲ ਸੌਂਦਾ, ਆਪਣੇ ਪਰਿਵਾਰ 'ਚ ਰਹਿੰਦਾ ਔਰ ਪਰਿਵਾਰ ਨੂੰ ਵੀ ਸਹੀ ਗਾਈਡਲਾਈਨ ਦੇ ਕੇ ਅਗਾਂਹ ਵਧਾਉਂਦਾ। ਤਾਂ ਇਹ ਤਾਂ ਬੇਸਿਕ ਚੀਜ਼ਾਂ ਨੇ ਜਿਹੜੀ ਸਾਰੀ ਦੁਨੀਆ ਨੂੰ ਪਤਾ। ਸੋ ਇਹ ਇਸ ਲਈ ਇਹ ਵਧਾਈ ਦਾ ਪਾਤਰ ਹੈ ਜਿਹੜੇ ਬੱਚੇ ਨੇ ਇਹ ਕੰਮ ਕੀਤਾ, ਅਸੀਂ ਸਾਰੇ ਉਹਨੂੰ ਸਪੋਰਟ ਕਰਾਂਗੇ।